ਕੈਨੇਡਾ ਵਿੱਚ ਸੰਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਿਰਫ ਇਕੱਤੀ ਹਜ਼ਾਰ ਨੌਂ ਸੌ ਵੀਹ ਭਾਰਤੀ ਸਟੂਡੈਂਟ ਆਇਆ। ਗੱਲ ਆਪਾਂ ਸਿਰਫ ਭਾਰਤੀ ਸਟੂਡੈਂਟਸ ਦੇ ਉੱਪਰ ਰੱਖਾਂਗੇ, ਹੋਰ ਕਿਸੇ ਨੈਸ਼ਨੈਲਿਟੀ ਤੇ ਨਹੀਂ ਜਾਣਾ। ਸੋ ਸੰਨ ਦੋ ਹਜ਼ਾਰ ਪੰਦਰਾਂ ਚ ਇਕੱਤੀ ਹਜ਼ਾਰ ਨੌਂ ਸੌ ਵੀਹ, ਹੌਲੀ ਹੌਲੀ ਹਰ ਸਾਲ ਇਹ ਗਿਣਤੀ ਵਧੀ। ਸੰਨ ਦੋ ਹਜ਼ਾਰ ਬਾਈ ਤੱਕ ਇਹ ਗਿਣਤੀ ਵੱਧ ਕੇ ਦੋ ਲੱਖ ਪੱਚੀ ਹਜ਼ਾਰ ਭਾਰਤੀ ਸਟੂਡੈਂਟ ਤੇ ਪਹੁੰਚ ਗਈ। ਸੰਨ ਦੋ ਹਜ਼ਾਰ ਤੇਈ ਦੇ ਵਿੱਚ ਦੋ ਲੱਖ ਅਠੱਤਰ ਹਜ਼ਾਰ ਭਾਰਤੀ ਸਟੂਡੈਂਟ ਕੈਨੇਡਾ ਵਿੱਚ ਪੜ੍ਹਨ ਵਾਸਤੇ ਆਏ। ਲੇਕਿਨ ਉਸ ਤੋਂ ਬਾਅਦ ਕੈਨੇਡੀਅਨ ਸਰਕਾਰ ਤੇ ਕੈਨੇਡੀਅਨ ਜਿਹੜੇ ਲੋਕ ਨੇ, ਉਹਨਾਂ ਨੇ ਕਹਿਣਾ ਸ਼ੁਰੂ ਕੀਤਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀ ਸਰਕਾਰ ਨੇ ਜਿਹੜੇ ਸਟੂਡੈਂਟ ਬੁਲਾ ਲਏ ਨੇ, ਜਿਨ੍ਹਾਂ ਦੇ ਕਰਕੇ ਇੱਥੇ ਘਰਾਂ ਦੀ ਦਿੱਕਤ ਆ ਰਹੀ ਹੈ, ਇੱਥੇ ਮੈਡੀਕਲ ਸਿਸਟਮ ਕੋਲੈਪਸ ਹੋ ਰਿਹਾ ਹੈਗਾ, ਸੋ ਇਹਨਾਂ ਦੀ ਗਿਣਤੀ ਘਟਾਈ ਜਾਵੇ। ਉਸ ਤੋਂ ਬਾਅਦ ਇਮੀਗ੍ਰੇਸ਼ਨ ਨੇ ਸਖਤਾਈ ਕਰਨੀ ਸ਼ੁਰੂ ਕੀਤੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਦੋ ਲੱਖ ਅਠੱਤਰ ਹਜ਼ਾਰ ਤੋਂ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਲੱਖ ਅਠਾਸੀ ਹਜ਼ਾਰ ਸਟੂਡੈਂਟ ਰਹਿ ਗਿਆ। ਸੋ ਸੰਨ ਦੋ ਹਜ਼ਾਰ ਪੰਦਰਾਂ ਤੋਂ ਸੰਨ ਦੋ ਹਜ਼ਾਰ ਤੇਈ ਤੱਕ ਇਹ ਗਿਣਤੀ ਵਧੀ। ਸੰਨ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਗਿਣਤੀ ਬਿਗ ਡ੍ਰੌਪ ਦੇਖਣ ਨੂੰ ਮਿਲਿਆ, ਤੇਤੀ ਪਰਸੈਂਟ ਸਟੂਡੈਂਟ ਘਟੇ। ਬਟ ਸੰਨ ਦੋ ਹਜ਼ਾਰ ਚੌਵੀ ਦੇ ਵਿੱਚ ਜਨਵਰੀ ਤੋਂ ਲੈ ਕੇ ਜੁਲਾਈ ਤੱਕ ਕਹਿੰਦੇ ਸਿਰਫ ਬਵੰਜਾ ਹਜ਼ਾਰ ਸੱਤ ਸੌ ਪੈਂਹਠ ਸਟੂਡੈਂਟ ਜਿਹੜਾ ਹੈਗਾ ਉਹ ਭਾਰਤ ਤੋਂ ਕੈਨੇਡਾ 'ਚ ਪੜ੍ਹਨ ਵਾਸਤੇ ਆਇਆ। ਔਰ ਉਮੀਦ ਕੀਤੀ ਜਾ ਰਹੀ ਹੈ ਜੇ ਸਾਰੇ ਸਾਲ ਨੂੰ ਆਪਾਂ ਖਿੱਚ ਵੀ ਲਵਾਂਗੇ ਤਾਂ ਨੱਬੇ ਹਜ਼ਾਰ ਤੋਂ ਉੱਪਰ ਸਟੂਡੈਂਟ ਨਹੀਂ ਆਉਣਾ ਹੈਗਾ।